ਪੰਜਾਬ ਸਰਕਾਰ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ ਦੇ ਵਿੱਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ 118 ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸੂਬੇ ਦੇ ਵਿੱਚ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ, ਜਿਸ ਕਰਕੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੇ ਹਨ।
ਪੰਜਾਬ ਨੂੰ ਰੰਗਲਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਪੰਜਾਬ ਦੇ ਸਕੂਲਾਂ ਨੂੰ ਵਰਲਡ ਲੈਵਲ ਦਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਐਜੂਕੇਸ਼ਨ ਹੈਗੀ ਹੈ ਵਿਸ਼ਵਾਸ ਦੀ। ਤੁਹਾਡੇ ਕੋਲੇ ਮਾਪੇ ਆਪਣੇ ਬੱਚੇ ਤੁਹਾਡੇ ਹੱਥ ਫੜਾ ਜਾਂਦੇ ਨੇ ਇਸ ਵਿਸ਼ਵਾਸ ਤੇ ਕਿ ਅਸੀਂ ਮਾਪੇ ਜੰਮਣ ਵਾਲੇ ਹਾਂ, ਤੁਸੀਂ ਮਾਪੇ ਇਹਨਾਂ ਨੂੰ ਕੁਝ ਬਣਾ ਦਿਓ। ਸੋ ਅੱਜ ਕੱਲ੍ਹ ਬੱਚਿਆਂ 'ਚ ਬਹੁਤ ਸਕਿੱਲਸ ਨੇ, ਹੁਨਰ ਹੈ, ਉਸ ਹੁਨਰ ਨੂੰ ਤਰਾਸ਼ਣ ਦੀ ਲੋੜ ਹੈ। ਸਕੂਲ ਆਫ ਐਮੀਨੈਂਸ ਨੂੰ ਜੇ ਪੰਜਾਬੀ 'ਚ ਕਹਿਣਾ ਹੋਵੇ, ਹੁਨਰ ਨੂੰ ਤਰਾਸ਼ਣ ਵਾਲਾ ਸਕੂਲ।
ਮੇਰਾ ਨਾਮ ਮਨਪ੍ਰੀਤ ਸਿੰਘ, ਪਿੰਡ Leel.
ਮਨਪ੍ਰੀਤ, ਕੀ ਮਸਲਾ ਕੀ ਹੈ?
ਮਸਲਾ ਸਰ ਇੱਦਾਂ ਹੈਗਾ ਵੀ ਸਾਡੇ ਪਿੰਡ 'ਚ 11000 ਵੋਲਟੇਜ ਦੀ ਤਾਰ ਲੰਘਾ ਰਹੇ ਨੇ ਬਿਜਲੀ ਬੋਰਡ ਵਾਲੇ, ਅਤੇ ਸਾਡੇ 40-50 ਪਰਿਵਾਰਾਂ ਦੇ ਵਿਰੁੱਧ ਜਾ ਕੇ। ਸਾਡਾ ਹੈਗਾ ਰਸਤਾ ਛੋਟਾ ਜਿਹਾ ਜੀ, ਪਹਿਲਾਂ ਕਾਫੀ ਖੰਭੇ ਲੱਗੇ ਹੋਏ ਆ, ਪਹਿਲਾਂ ਇੱਥੋਂ ਕੇਬਲ ਲੰਘ ਰਹੀ ਆ, ਪਰ ਪਿਛਲੇ ਇੱਕ ਸਾਲ ਤੋਂ ਅਸੀਂ ਵਿਰੋਧ ਕਰ ਰਹੇ ਹਾਂ। ਵਿਰੋਧ ਦੇ ਬਾਵਜੂਦ ਹੀ ਸਾਡੇ ਖੰਭੇ ਲਾ ਗਏ, ਵਿਰੋਧ ਦੇ ਬਾਵਜੂਦ ਹੀ ਸਾਡੇ ਟਰਾਂਸਫਾਰਮਰ ਆ ਗਏ। ਅਸੀਂ ਲਗਾਤਾਰ ਬਿਜਲੀ ਬੋਰਡ ਨੂੰ ਸ਼ਿਕਾਇਤਾਂ ਦੇ ਰਹੇ ਹਾਂ, ਚੀਫ ਸਾਹਿਬ ਤੱਕ ਮਿਲ ਰਹੇ ਹਾਂ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ।
ਕੀ ਕਾਰਨ, ਕੀ ਮਸਲਾ, ਕਿਉਂ ਇਹ ਹੋ ਰਿਹਾ?
ਕਾਰਨ ਸਰ ਗੁਰਦੁਆਰਾ ਸਾਹਿਬ ਆ ਸਾਡੇ, ਉਹਦੇ ਲਈ ਇਹਨਾਂ ਨੇ ਟਰਾਂਸਫਾਰਮਰ ਰਖਾਇਆ ਸੀਗਾ, ਅਤੇ ਜਦੋਂ ਅਸੀਂ ਉਹ ਚੀਜ਼ ਦਾ ਇਤਰਾਜ਼ ਕੀਤਾ ਵੀ ਉਹਨੂੰ ਪਿੰਡ ਤੋਂ ਬਾਹਰ ਰੱਖ ਲਓ, ਵੀ ਟਰਾਂਸਫਾਰਮਰ ਪਿੰਡ ਤੋਂ ਬਾਹਰ ਰੱਖਿਆ ਜਾਵੇ, ਅਤੇ ਇਹਨਾਂ ਨੇ ਉਹ ਚੀਜ਼ ਨੂੰ ਹਾਈਲਾਈਟ ਕਰਤਾ, ਧਾਰਮਿਕ ਮੁੱਦਾ ਬਣਾ ਲਿਆ ਉਹਦਾ। ਅਸੀਂ ਚਾਹੁੰਦੇ ਹਾਂ ਵੀ ਟਰਾਂਸਫਾਰਮਰ ਪਿੰਡ ਤੋਂ ਬਾਹਰ ਰੱਖ ਕੇ, ਮੇਰੇ ਪਿੰਡ ਦੇ ਆਲੇ ਦੁਆਲੇ ਦੀ 11000 ਵੋਲਟੇਜ ਘੁੰਮੀ ਹੋਈ ਹੈ ਜੀ। ਅਸੀਂ ਚਾਹੁੰਦੇ ਹਾਂ ਵੀ ਪਿੰਡ ਤੋਂ ਬਾਹਰ ਟਰਾਂਸਫਾਰਮਰ ਰੱਖਿਆ ਜਾਵੇ ਅਤੇ ਨਾ ਲੋਕਾਂ ਨੂੰ ਦਿੱਕਤ ਆਵੇ, ਨਾ ਸਾਨੂੰ ਪਰੇਸ਼ਾਨੀ ਆਵੇ। ਕੋਈ ਸਾਡੇ 40-50 ਘਰ ਇਸ ਰਾਹ ਦੇ ਉੱਤੇ ਲੱਗਦੇ ਆ, ਤੇ ਛੋਟਾ ਜਿਹਾ ਰਾਹ ਵਾ, ਪਹਿਲਾਂ ਹੀ ਖੰਭੇ ਬਹੁਤ ਲੱਗੇ ਹੋਏ ਜੀ। ਕੋਈ ਅਸੀਂ ਪ੍ਰੋਗਰਾਮ ਕਰਨਾ, ਕੋਈ ਕਾਰ ਵਿਹਾਰ ਕਰਨਾ, ਸਾਰਾ ਇਸੇ ਰਾਹ 'ਤੇ ਕਰਦੇ ਹਾਂ, ਅਤੇ ਸਾਰੇ ਘਰ ਇਸ ਚੀਜ਼ ਦੇ ਵਿਰੋਧ 'ਚ ਨੇ।
ਪਰ ਕੁਛ ਦੋ ਤਿੰਨ ਬੰਦੇ ਪਿੰਡ ਦੇ ਉੱਧਰ ਦੀ ਪਾਸ ਹੋਇਆ ਹੋਇਆ ਰਸਤਾ, ਬਕਾਇਦਾ ਉੱਧਰ ਦੀ ਪਾਸ ਹੋਇਆ ਹੋਇਆ, ਪਰ ਸਾਨੂੰ ਮਹਿਕਮਾ ਨਕਸ਼ਾ ਨਹੀਂ ਦੇ ਰਿਹਾ। ਆਰਟੀਆਈ ਪਾਈ ਅਸੀਂ, ਉਹਦੇ ਬਾਵਜੂਦ ਵੀ ਸਾਨੂੰ ਨਕਸ਼ਾ ਨਹੀਂ ਮਿਲ ਰਿਹਾ। ਹਾਈ ਕੋਰਟ 'ਚ ਸਾਡਾ ਕੇਸ ਚੱਲ ਰਿਹਾ ਬਾਈ, ਫਿਰ ਵੀ ਧੱਕੇ ਨਾਲ ਸਾਡੇ ਪਿੰਡ ਤਾਰ ਪਾਉਣ ਆਉਂਦੇ ਨੇ।
ਉਸ ਜੇ ਤੁਹਾਡਾ ਕਹਿਣਾ ਵੀ ਜਿਹੜੀ ਇਹ ਤਾਰ ਪਾਈ ਜਾ ਰਹੀ ਆ ਜਾਂ ਟਰਾਂਸਫਾਰਮਰ ਲਗਾਇਆ ਜਾ ਰਿਹਾ, ਇਹਦੇ ਨਕਸ਼ਾ ਦੂਜੀ ਸਾਈਡ ਤੋਂ ਪਾਸ ਹੋਇਆ ਪਿਆ, ਤੇ ਫਿਰ ਵੀ ਉਹਨੂੰ ਉਹਦੀ ਬਜਾਏ ਤੁਹਾਡੇ ਇੱਧਰ ਘਰਾਂ ਮੂਹਰੇ ਦੀ ਪਾਇਆ।
ਹਾਂਜੀ, ਬਿਲਕੁਲ ਸਰ, ਬਿਲਕੁਲ। ਉਹ ਉਧਰ ਦੀ 50 ਮੀਟਰ ਤਾਰ ਪੈਂਦੀ ਆ ਕੇਵਲ ਸਿਰਫ ਸਰ, 11000 ਵੋਲਟੇਜ ਦੀ ਜਿਹੜੀ ਪੈਣੀ ਆ 50 ਮੀਟਰ ਪੈਣੀ ਆ, ਸਾਡੇ ਕਨੀ 200 ਪਲੱਸ ਪੈਂਦੀ ਆ, ਪਰ ਫਿਰ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਸਾਡਾ ਕੋਰਟ 'ਚ ਕੇਸ ਚੱਲ ਰਿਹਾ ਵਾ, ਕੋਰਟ 'ਚ ਕੇਸ ਚੱਲਣ ਦੇ ਬਾਵਜੂਦ ਵੀ ਸਾਡੇ ਤੇ ਕਦੇ ਮਹਿਕਮਾ ਚੜ੍ਹ ਕੇ ਆ ਜਾਂਦਾ, ਕਦੇ ਪੁਲਿਸ ਚੜ੍ਹ ਕੇ ਆ ਜਾਂਦੀ ਆ, ਕਦੇ ਸਾਨੂੰ ਧਮਕੀਆਂ ਭੇਜਦੇ ਆ, ਅਸੀਂ ਧੱਕੇ ਨਾਲ ਤਾਰ ਪਾ ਕੇ ਜਾਵਾਂਗੇ, ਕਦੇ ਬਾਹਰੋਂ ਮੁੰਡੇ ਬੁਲਾਉਂਦੇ ਆ। ਹੁਣ ਸਾਡੇ ਪਰਿਵਾਰ ਗਰੀਬ ਪਰਿਵਾਰ ਆ, ਅਸੀਂ ਜਦੋਂ ਵੀ ਇਕੱਠੇ ਹੁੰਦੇ ਆ ਤਾਂ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਵੀ ਸਾਡੀ ਸੁਣਵਾਈ ਕਰ ਲਓ, ਸਾਡੀ ਮਿਹਨਤ ਆ ਜੀ, ਸਾਡੀ ਬੇਨਤੀ ਆ, ਪਰ ਇਹ ਸਾਨੂੰ ਲਲਕਾਰਦੇ ਹਰੇਕ ਵਾਰੀ।
ਅਧਿਕਾਰੀਆਂ ਨੂੰ ਤੁਸੀਂ ਮਿਲਿਓ?
ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਜੀ, ਅਸੀਂ ਐਸਡੀਓ ਸਾਹਿਬ ਪੱਖੋਵਾਲ ਨੂੰ ਦੋ ਤਿੰਨ ਵਾਰੀ ਮਿਲੇ ਆ, ਚੀਫ ਸਾਹਿਬ ਨੂੰ ਮਿਲ ਕੇ ਆਏ ਆ ਤੇ ਹਾਲੇ ਅਸੀਂ ਐਕਸ਼ਨ ਸਾਹਿਬ ਨੂੰ ਮਿਲ ਕੇ ਆਏ ਆ।
ਜਦੋਂ ਜੀ ਟਰਾਂਸਫਾਰਮ ਲਾਉਣ ਲੱਗੇ ਸੀ, ਸਾਨੂੰ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਇਹ ਟਰਾਂਸਫਾਰਮ ਤੁਹਾਡੇ ਲਈ ਨਹੀਂ ਰੱਖਿਆ ਹੈਗਾ, ਅਸੀਂ ਇੱਧਰ ਲਈ ਰੱਖਿਆ ਵਾ ਜੀ, ਵੀ ਇਹ ਤਾਰ ਇੱਧਰ ਦੀ ਨਹੀਂ ਪੈਣੀ ਹੈਗੀ, ਤਾਰ ਪਰਲੇ ਪਾਸੇ ਦੀ ਪੈਣੀ ਹੈ ਜੀ। ਅਸੀਂ ਉਦੋਂ ਚੁੱਪ ਕਰ ਗਏ ਜੀ। ਉਹ ਤੋਂ ਬਾਅਦ ਹੁਣ ਜਦੋਂ ਇਹ ਧੱਕਾ ਲੈ ਕੇ ਬੰਦੇ ਮੁੰਡੇ ਲੈ ਕੇ ਆਏ ਜੀ ਤੇ ਪਿੰਡ ਦੇ ਕੁਝ ਬੰਦੇ ਆਏ ਜੀ ਤੇ ਮਹਿਕਮੇ ਨੂੰ ਮੂਹਰੇ ਕਰਤਾ ਇਹਨਾਂ ਨੇ। ਜਦੋਂ ਤਾਰ ਪਾਉਣ ਆਏ, ਅਸੀਂ ਤਾਰ ਪਾਉਣ ਰੋਕਿਆ ਜੀ। ਹੁਣ ਤੁਹਾਡੇ ਸਾਹਮਣੇ ਇਹ 3 ਕਰਮ ਦਾ ਮਸਾਰਾ ਵਾ ਸਾਡਾ ਜੀ, 2.5 ਕਰਮ ਦਾ। ਇੱਥੇ ਪਹਿਲਾਂ ਖੰਭੇ ਲੱਗੇ ਹੋਏ ਆ, ਹੁਣ ਖੰਭੇ ਲੱਗੇ ਲਾਉਣ ਲੱਗਿਆ ਹੋਰ। ਅਸੀਂ ਵਿਆਹ ਸ਼ਾਦੀ ਦੇ ਪ੍ਰੋਗਰਾਮ ਕਿੱਥੇ ਕਰਾਂਗੇ ਜੀ? ਸਾਡੇ ਸਾਰੇ ਇੱਥੇ ਜਿਹੜੇ 50-60 ਘਰ ਨੇ, ਸਾਡੇ 2 ਜਾਂ 3 ਵਸਬੇ ਦੇ ਘਰ ਨੇਗੇ ਜੀ, ਸਾਰੇ ਟੈਂਟ ਇੱਥੇ ਲਾਉਂਦੇ ਆ। ਸਿਰਫ 3 ਘਰ ਆਉਂਦੇ ਆ ਜੀ, 3 ਘਰਾਂ ਦੇ ਮੂਹਰ ਦੀ ਤਾਰ ਨਹੀਂ ਕੱਢਦੇ ਹੈਗੇ, ਬਰਾਬਰ ਦਾ ਰਸਤਾ ਬਾਈ। ਸਾਡੇ 50 ਘਰਾਂ ਦੇ ਉਲਟੀ ਜਾ ਕੇ ਕਰਨ ਲੱਗੇ ਹੋਏ ਆ ਜੀ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਇਹ ਮੁੱਦਾ ਇੱਥੇ ਬੰਦ ਕੀਤਾ ਜਾਵੇ। ਟਰਾਂਸਫਾਰਮ ਸਾਨੂੰ ਕੋਈ ਮਤਲਬ ਨਹੀਂ, ਟਰਾਂਸਫਾਰਮ ਜੇ ਰੱਖਣਾ ਰੱਖਣ, ਤਾਰ ਆਪਦੇ ਬੰਨੀ ਕੱਢ ਲੈਣ ਜੀ। ਜੇ ਇਹਨਾਂ ਨੂੰ ਇਹ ਵੀ ਮਨਜ਼ੂਰ ਨਹੀਂ, ਸਾਨੂੰ ਦਵਾਉਣਾ ਚਾਹੁੰਦੇ, ਅਸੀਂ ਇਹ ਵੀ ਮਨਜ਼ੂਰ ਆ ਸਾਨੂੰ ਵੀ ਅਸੀਂ ਟਰਾਂਸਫਾਰਮ ਜਗ੍ਹਾ ਅਸੀਂ ਆਪ ਦਿੰਦੇ ਆ ਜੀ। ਅਸੀਂ ਆਪ ਟਰਾਂਸਫਾਰਮ ਬਾਹਰ ਰਖਾਉਂਦੇ ਆ, ਅਸੀਂ ਗੁਰਦੁਆਰਾ ਸਾਹਿਬ ਨੂੰ ਲਾਈਟ ਪੂਰੀ ਦਿੰਦੇ ਆ ਜੀ, ਇਹਨਾਂ ਦੇ ਘਰਾਂ ਨੂੰ ਲਾਈਟ ਪੂਰੀ ਦਿੰਦੇ ਆ। ਕਹਿੰਦੇ ਸਾਡੇ ਜੀ ਘਰਾਂ 'ਚ ਲਾਈਟ ਘੱਟ ਆਉਂਦੀ ਆ, ਉਹ ਸਾਡੀ ਜ਼ਿੰਮੇਵਾਰੀ ਆ ਜੀ। ਅਸੀਂ ਆਪਦੇ ਪਾਸੇ ਟਰਾਂਸਫਾਰਮ ਆਪ ਜਗ੍ਹਾ ਦਿੰਦੇ ਆ ਜੀ। ਇਹ ਸਾਡੇ ਕੋਲੇ ਸਾਡੇ ਪੈਸੇ ਲੱਗੇ ਹੋਏ ਆ, ਅਸੀਂ ਪੈਸੇ ਵੀ ਆਪ ਖਰਚਣ ਨੂੰ ਤਿਆਰ ਆ ਜੀ, ਵੀ ਇਹ ਸਾਡੇ ਇੱਥੇ ਅਸੀਂ ਸਾਰੇ ਘਰਾਂ ਦੇ ਲਾਈਟ ਪੂਰੀ ਕਰਾਂਗੇ ਜੀ। ਇਹ 11000 ਵੋਲਟ ਹੀ ਤਾਰ ਕੱਢਣਾ ਚਾਹੁੰਦੇ ਆ ਜੀ। ਪਹਿਲਾਂ ਸਾਡੇ ਪਿੰਡ 1-2 ਮੌਤਾਂ ਹੋ ਗਈਆਂ, ਬਿਜਲੀ ਮਹਿਕਮੇ ਸਾਨੂੰ ਕੀ ਦਿੱਤਾ ਜੀ? ਉਹ ਗਰੀਬ ਪਰਿਵਾਰ ਸੀ, ਬੋਲਿਆ ਨਹੀਂ ਜੀ। ਉਹਦੀ ਮਾਂ ਇੱਥੇ ਧਾਹਾਂ ਮਾਰ ਮਾਰ ਰੋਂਦੀ ਰਹੀ। ਉੱਧਰ ਵੀ ਜਦੋਂ ਪ੍ਰਸ਼ਾਸਨ ਆਇਆ ਜੀ, ਉੱਧਰ ਵੀ ਪ੍ਰਸ਼ਾਸਨ ਨੂੰ ਇਹ ਗੱਲ ਕਹੀ ਆ ਜੀ ਵੀ ਤੁਸੀਂ ਨਾ ਤਾਰ ਪਾਓ, ਪਹਿਲਾਂ ਸਾਡੇ ਬੱਚੇ ਮਰ ਗਏ, ਸਾਡੇ ਨਾਲ ਨਾ ਧੱਕਾ ਕਰੋ। ਹੁਣ ਮਰਗ ਹੋ ਜਾਂਦੀ ਆ, ਸਾਡੇ ਕੋਈ ਖੁਸ਼ੀ ਆ ਗਮੀ ਆ, ਅਸੀਂ ਇੱਥੇ ਟੈਂਟ ਲਾਉਣਾ ਵਾ ਜੀ, ਅਸੀਂ ਕਿੱਥੇ ਲਾਈਏ ਜੀ? ਇਹਨਾਂ ਤਾਂ ਘਰਾਂ ਵਿੱਚ ਹੈਗੀ ਆ ਜਗ੍ਹਾ ਜੀ, ਆਪਦੇ ਘਰ ਟੈਂਟ ਲਾ ਲੈਂਦੇ ਆ ਜੀ। ਇਹ ਅਸੀਂ 5-6 ਵਾਰ ਇਹਨਾਂ ਨੂੰ ਮਿਹਨਤ ਕਰ ਚੁੱਕੇ ਆ, ਮਹਿਕਮੇ ਦੀ ਮਿਹਨਤ ਕਰਦੇ ਆ ਵੀ ਸਾਨੂੰ ਨਾ ਕਰੋ ਇਹ। ਜੇ ਹਜੇ ਵੀ ਨਹੀਂ ਹਟੇ, ਫਿਰ ਇੱਥੇ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਜੀ।
ਹਾਂ ਐਸਡੀਓ ਸਾਹਿਬ, ਇੱਕ ਲੀਲਾ ਪਿੰਡ ਕੋਈ ਬਿਜਲੀ ਲਾਈਨ ਕੱਢਣ ਨੂੰ ਲੈ ਕੇ ਕੋਈ ਇਸ਼ੂ ਕ੍ਰੀਏਟ ਹੋਇਆ, ਕੀ ਮਾਮਲਾ ਸਰ?
ਹਾਂਜੀ ਹਾਂਜੀ, ਉੱਥੇ ਦੀ ਪੋਲ ਅਸੀਂ ਪੋਲ ਲਾਤੇ ਸੀਗੇ ਕੇਬਲ ਪਾਉਣ ਵਾਸਤੇ, ਤਾਂ ਉੱਥੇ ਤਾਰਾਂ ਕੇਬਲ ਪੈਣੀ ਉੱਥੇ, ਉਹਨਾਂ ਨੂੰ ਲੱਗਾ ਵੀ ਤਾਰਾਂ ਪੈਣਗੀਆਂ ਇੱਥੇ। ਬਾਕੀ ਹੁਣ ਮੰਨ ਲਿਓ ਹਾਈ ਕੋਰਟ ਵਿੱਚ ਕੇਸ ਚੱਲ ਰਿਹਾ ਉਹਨਾਂ ਦਾ, ਜੋ ਉੱਥੇ ਹੁਕਮ ਹੋਣ ਸਾਨੂੰ ਉਸ ਹਿਸਾਬ ਨਾਲ ਅਸੀਂ ਉਹਦਾ ਕੰਮ ਕਰਾਂਗੇ। ਹਜੇ ਫਿਲਹਾਲ ਕੰਮ ਬੰਦ ਹੈ।
ਬਸ ਜਿੰਨਾ ਚਿਰ ਉੱਥੋਂ ਫੈਸਲਾ ਤਾਰ ਪੈ।
ਹਾਂਜੀ, ਕੋਈ ਕਾਰਨ ਨਹੀਂ ਹੋ ਸਕਦਾ।